ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ, ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ, ਪੰਜਾਬ ਦਾ ਮੌਸਮ ਸਾਫ਼ ਹੈ, ਕੋਈ ਬੱਦਲਵਾਈ ਜਾਂ ਕਿਸੇ ਤਰੀਕੇ ਦੀ ਵੀ ਕੋਈ ਵੀ ਹਲਚਲ ਦਿਖਾਈ ਫਿਲਹਾਲ ਨਹੀਂ ਦੇ ਰਹੀ। ਲਗਾਤਾਰ ਸਵੇਰ ਤੋਂ ਹੀ ਮੌਸਮ ਸਾਫ਼ ਬਣਿਆ ਹੋਇਆ ਹੈ, ਚੰਗੀ ਧੁੱਪ ਲੱਗੀ ਹੈ, ਪਰ ਮੌਸਮ ਦੇ ਵਿੱਚ ਹਲਕੀ ਦਰਮਿਆਨੀ ਠੰਡ ਦਾ ਅਹਿਸਾਸ ਹੁਣ ਹੋਣਾ ਸ਼ੁਰੂ ਹੋ ਚੁੱਕਿਆ ਹੈ, ਜਿਸ ਦੇ ਕਾਰਨ ਜਿਹੜੀ ਧੁੱਪ ਹੈ ਉਹ ਹੁਣ ਚੁਭਣ ਦੀ ਜਿਹੜੀ ਕਪੈਸਿਟੀ ਹੈ ਉਹ ਘਟ ਚੁੱਕੀ ਹੈ। ਮੌਸਮ ਦੇ ਵਿੱਚ ਗੱਲ ਕੀਤੀ ਜਾਵੇ, ਫਿਲਹਾਲ ਪੱਛਮੀ ਹਵਾ ਦੇਖਣ ਨੂੰ ਮਿਲੀ ਅੱਜ ਚੱਲਦੀ ਹੋਈ, ਪਰ ਅੱਧ ਰਾਤ ਤੋਂ ਬਾਅਦ ਜਿਹੜੀ ਹਵਾ ਹੈ ਉਹ ਪੂਰਬ ਦਿਸ਼ਾ ਤੋਂ ਇਸ ਤਰੀਕੇ ਨਾਲ ਚੱਲਦੀ ਹੋਈ ਦਿਖਾਈ ਦੇਵੇਗੀ। ਦੱਖਣ ਪੂਰਬ ਦੀ ਹਵਾ ਕਹਿ ਲਈਏ ਜਾਂ ਆਪਾਂ ਪੂਰਬੀ ਹਵਾ ਕਹਿ ਲਈਏ, ਜਿਸ ਦੇ ਨਾਲ ਦੁਬਾਰਾ ਤੋਂ ਗਰਮੈਸ਼ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇਵੇਗਾ। ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਪੂਰਬ ਦੀ ਹਵਾ ਹੁੰਦੀ ਹੈ ਥੋੜ੍ਹੀ ਜਿਹੀ ਗੰਧਲੀ ਹੁੰਦੀ ਹੈ, ਨਾਲੇ ਥੋੜ੍ਹੀ ਜਿਹੀ ਗਰਮ ਹੁੰਦੀ ਹੈ ਅਤੇ ਇਸ ਦੇ ਵਿੱਚ ਥੋੜ੍ਹੀ ਜਿਹੀ ਨਮੀ ਦੀ ਮਾਤਰਾ ਵੀ ਜ਼ਿਆਦਾ ਹੁੰਦੀ ਹੈ, ਜਿਸ ਦੇ ਨਾਲ ਅੱਜ ਰਾਤ ਤਾਪਮਾਨ ਥੋੜ੍ਹੇ ਜਿਹੇ ਵੱਧ ਸਕਦੇ ਨੇ। ਫਿਲਹਾਲ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਕਮੈਂਟ ਕਰ ਸਕਦੇ ਹੋ, ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਉਹ ਵੀ ਲਿਖ ਦਿਓ। ਚੈਨਲ ਤੇ ਅਗਰ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਆਉਂਦੇ ਸਮੇਂ ਵਿੱਚ ਤੁਸੀਂ ਮਿਸ ਨਾ ਕਰ ਸਕੋ। ਅੱਜ ਰਾਤ ਓਵਰਆਲ ਗੱਲ ਕੀਤੀ ਜਾਵੇ ਤਾਪਮਾਨ ਦੀ, ਤਾਂ ਤਾਪਮਾਨ ਥੋੜ੍ਹੇ ਜਿਹੇ ਵੱਧ ਸਕਦੇ ਨੇ, ਜਿਹਦੇ ਵਿੱਚ ਗੱਲ ਕੀਤੀ ਜਾਵੇ ਤਾਂ ਨਾਰਮਲ ਨਾਲੋਂ ਤਾਪਮਾਨ ਥੋੜ੍ਹਾ ਜਿਹਾ ਇੱਕ ਜਾਂ ਅੱਧਾ ਡਿਗਰੀ ਗਰਮੈਸ਼ ਅੱਜ ਰਾਤ ਦੇਖਣ ਨੂੰ ਮਿਲੂਗੀ। ਅਜਿਹਾ ਨਹੀਂ ਹੈ ਠੰਡ ਦਾ ਅਹਿਸਾਸ ਨਹੀਂ ਹੋਵੇਗਾ, ਠੰਡ ਵੀ ਬਰਕਰਾਰ ਰਹੇਗੀ, ਕਿਉਂਕਿ ਜਿਹੜੇ ਅਗਰ ਐਵਰੇਜ ਤਾਪਮਾਨ ਦੀ ਗੱਲ ਕਰੀ ਜਾਵੇ ਤਾਂ ਉਹ ਘਟ ਕੇ ਥੋੜ੍ਹਾ ਜਿਹਾ ਕੁਛ ਕੁ ਇਲਾਕਿਆਂ ਦੇ ਵਿੱਚ, ਜਿਵੇਂ ਕਿ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਇਹਨਾਂ ਵਿੱਚ ਜਿਹੜੇ ਘਟੇ ਸੀ ਉਹ ਇੱਕ ਅੱਧਾ ਡਿਗਰੀ ਅੱਪ ਹੋ ਸਕਦੇ ਨੇ। ਬਾਕੀ ਓਵਰਆਲ ਗੱਲ ਕੀਤੀ ਜਾਵੇ ਤਾਂ ਮੌਸਮ ਸਾਫ਼ ਹੈ, ਮੀਂਹ ਦੀ ਸੰਭਾਵਨਾਵਾਂ ਨਾ ਮਾਤਰ ਦੇ ਬਰਾਬਰ ਨੇ। ਵੈਸਟਰਨ ਡਿਸਟਰਬੈਂਸ ਦੀ ਗੱਲ ਕਰੀਏ ਤਾਂ ਉਹ ਵੀ ਹੁਣ ਆਪਣਾ ਸਿਰ ਚੱਕ ਰਹੀ ਹੈ, ਹੌਲੀ ਹੌਲੀ ਅੱਗੇ ਆ ਰਹੀ ਹੈ ਤੇ ਜੋਧਪੁਰ ਦੇ ਨੇੜੇ ਤੇੜੇ ਵੀ ਇੱਕ ਸਿਸਟਮ ਜਿਹੜਾ ਅਰਬ ਸਾਗਰ ਤੋਂ ਉੱਠਿਆ ਸੀ, ਉਸ ਨੇ ਵੀ ਕਾਰਵਾਈ ਕੀਤੀ ਹੋਈ ਹੈ। ਬੂੰਦਾਬਾਂਦੀ, ਕਿਣਮਣਕਣੀ ਦੇ ਹਾਲਾਤ ਬਣੇ ਹੋਏ ਨੇ। ਆਉਂਦੇ ਦਿਨਾਂ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਮਾਝੇ ਤੇ ਦੁਆਬੇ ਦੇ ਇਹਨਾਂ ਇਲਾਕਿਆਂ ਵਿੱਚ ਵਰਖਾ ਹੋ ਸਕਦੀ ਹੈ। ਕਣਕ ਵਾਲੇ ਕਿਸਾਨ ਜਿਹੜੇ ਬੀਜ ਰਹੇ ਨੇ ਉਹ ਥੋੜ੍ਹਾ ਜਿਹਾ ਸੁਚੇਤ ਰਹਿਣ। ਓਵਰਆਲ ਮੌਸਮ ਫਿਲਹਾਲ ਠੀਕ ਹੈ, ਕੋਈ ਵੱਡੀ ਹਲਚਲ ਕਿਸੇ ਤਰੀਕੇ ਦੀ ਦਿਖਾਈ ਨਹੀਂ ਦੇ ਰਹੀ। ਅਗਰ ਅਸੀਂ ਗੱਲ ਕਰੀਏ ਤਾਂ ਅੱਜ ਰਾਤ ਥੋੜ੍ਹਾ ਜਿਹਾ ਤਪਸ਼ ਵਧੂਗੀ ਕਿਉਂਕਿ ਪੂਰਬ ਦੀ ਹਵਾ ਦੀ ਐਂਟਰੀ ਹੋ ਰਹੀ ਹੈ ਤੇ ਕੱਲ੍ਹ 4 ਤਰੀਕ ਰਾਤ ਨੂੰ ਥੋੜ੍ਹੀ ਜਿਹੀ ਮੀਂਹ ਦੀ ਸੰਭਾਵਨਾ ਬਣ ਰਹੀ ਹੈ, ਜਿਹਦੇ ਬਾਰੇ ਕੋਸ਼ਿਸ਼ ਕਰਾਂਗੇ ਅੱਜ ਰਾਤ ਲਾਈਵ ਕੀਤਾ ਜਾਵੇ ਤਾਂ ਕਿ ਤੁਹਾਨੂੰ ਅਸੀਂ ਸਪਸ਼ਟ ਰੂਪ ਵਿੱਚ ਦੱਸ ਸਕੀਏ ਕਿ ਇਹ ਮੀਂਹ ਦਾ ਅਸਰ ਕਿਹੜੇ-ਕਿਹੜੇ ਜ਼ਿਲ੍ਹੇ ਵਿੱਚ ਹੈ, ਕਿੱਦਾਂ ਦਾ ਅਸਰ ਹੈ, ਕਿਆ ਮੀਂਹ ਦਾ ਅਸਰ ਜ਼ਿਆਦਾ ਹੈ ਜਾਂ ਘੱਟ ਹੈ। ਸਾਰੀ ਜਾਣਕਾਰੀਆਂ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਬਣੇ ਰਹੋ ਅਗਲੇ ਲਾਈਵ ਦੇ ਵਿੱਚ। ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਂਦੇ ਸਮੇਂ ਵਿੱਚ ਤੁਸੀਂ ਕਿਤੇ ਇਹ ਚੈਨਲ ਅੱਗੇ ਪਿੱਛੇ ਦੁਬਾਰਾ ਸਰਚ ਕਰਨ ਦੀ ਕੋਸ਼ਿਸ਼ ਕਰੋ ਤਾਂ ਤੁਹਾਨੂੰ ਮਿਲ ਸਕੇ। ਧੰਨਵਾਦ ਜੀ, ਮਿਲਦੇ ਹਾਂ ਲਾਈਵ ਦੇ ਵਿੱਚ ਰਾਤ 8:30, 9 ਵਜੇ ਦੇ ਵਿਚਕਾਰ। ਧੰਨਵਾਦ ਜੀ।